ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਜਾਨਵਰ ਵਿਖਾਉਣੇ ਆ। ਨਵਾਂ ਨਵਾਂ ਵਪਾਰ ਦਾ ਕੰਮ ਕੀਤਾ ਬਾਈ ਨੇ, ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਨਵਾਂ ਵੀ ਨਹੀਂ ਕਹਿ ਸਕਦੇ, ਹੁਣ ਤਾਂ 1.5-2 ਮਹੀਨੇ ਹੋ ਗਏ ਵਪਾਰ ਦਾ ਕੰਮ ਕਰਦੇ ਨੂੰ। ਚਲੋ ਫਿਰ ਪੁਰਾਣਾ ਵੀ ਨਹੀਂ, ਨਵਾਂ ਹੀ ਆ, ਡੇਢ ਕੁ ਮਹੀਨਾ ਕਿਤੇ ਕਿੰਨਾ ਕੁ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਭਾਅ ਦੀਆਂ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਵਹਿੜਾਂ ਗੋਲੇ ਵਰਗੀਆਂ ਤੇ ਮੁੱਲ ਨਿੱਕੇ ਨਿੱਕੇ ਹੋਣੇ ਆ, ਹਜ਼ਾਰ ਕੁ ਨਫੇ ਨਾਲ ਬਾਈ ਅੱਗੇ ਪਸ਼ੂ ਸੇਲ ਕਰ ਦਿੰਦਾ। ਇਹਨਾਂ ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਦਿੰਦਾ। ਮੱਝਾਂ ਵਰਗੀਆਂ ਵਹਿੜਾਂ, ਕਿਉਂਕਿ ਇਹਨਾਂ ਦੇ ਵਿੱਚੋਂ ਅਮਰੀਕਨ ਕੋਈ ਵੀ ਨਹੀਂ। ਮੱਝਾਂ ਵਰਗਾ ਦੁੱਧ ਆਉਣਾ, ਫੈਟ ਫੂਡ ਵਧੀਆ ਆਉਣੀ ਆ ਤੇ ਨਜ਼ਾਰੇ ਦੇ ਦੇਣਗੀਆਂ ਗਰਮੀਓਂ ਗਰਮੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਬਾਈ ਤਾਰ ਆ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
Phone number?
83600 ਪੂਰਾ ਜੀ, 80929।
ਇਧਰੋਂ ਇੱਕ ਨੰਬਰ ਜਰਸੀ ਤੋਂ ਹੀ ਚੱਲ ਪਏ ਬਾਈ।
ਇਹ ਜਰਸੀ ਬਾਈ ਹੈਗੀ ਦੂਜੇ ਸੂਏ, ਇੱਥੋਂ ਹੀ ਲਈ ਆ ਘੋਲ ਕੇ ਪਿੰਡ ਤੋਂ।
ਆ ਨਾਲ ਦੇ ਪਿੰਡੋਂ ਹੀ?
ਹਾਂ, ਨਾਲ ਦੇ ਪਿੰਡੋਂ ਹੀ, ਗਾਰੰਟੀ ਵਾਲੇ ਬੰਦੇ ਤੋਂ ਪੂਰੀ ਲਈ ਆ। ਉਹਦਾ ਕਹਿੰਦੇ 16 ਲੀਟਰ ਚੋਇਆ ਵਾ।
ਘਰੋਂ ਲਈ ਆ?
ਉਹ ਘਰੋਂ ਲਈ ਆ, ਉਹਦੇ 16 ਲੀਟਰ ਚੋਇਆ ਵਾ। ਆਪਾਂ 15 ਮੰਨ ਬਾਈ। ਕੋਈ ਵੀ 15 ਮੰਨ ਕੇ ਸੌਦਾ ਕਰ ਲੇ, 15 ਖੁੱਲਾ ਪਿਆ ਜੂ।
ਠੀਕ ਹੈ। ਸਮਾਂ?
ਸਮਾਂ ਬਾਈ ਲੈ ਜੂ 2 ਤੋਂ 3 ਦਿਨ, ਬਸ ਤਿਆਰੀਆਂ 'ਚ ਹੀ ਹੈ ਇਹ।
2-3 ਦਿਨ ਬਾਈ ਦੱਸਦਾ ਮਸਾਂ ਹੀ ਲਊਗੀ, ਤਿਆਰੀਆਂ 'ਚ ਹੀ ਆ। ਆ ਨਾਲ ਹੀ ਪਿੰਡ ਆ ਘੋਲੀਆ, ਘੋਲੀਏ ਪਿੰਡੋਂ ਬਾਈ ਕਹਿੰਦਾ ਆਪਾਂ ਲਈ ਆ, ਫੁੱਲ ਤਸੱਲੀ ਵਾਲੇ ਘਰੋਂ ਆਈ ਆ, ਘਰੇਲੂ ਬੰਦੇ ਤੋਂ ਲਈ ਆ। 16 ਕਿਲੋ ਦੁੱਧ ਉਹ ਕਹਿੰਦਾ ਪਹਿਲੇ ਸੂਏ ਪਲੂਣ ਥੱਲੋਂ ਚੋਇਆ, ਗਾਰੰਟੀ ਆ ਉਹ ਕਹਿੰਦਾ ਮੇਰੀ। ਪਰ ਬਾਈ ਕਹਿੰਦਾ ਆਪਾਂ ਫੇਰ ਵੀ ਕਿਲੋ ਘੱਟ ਮੰਨ ਲਓ, 15 ਮੰਨ ਕੇ ਕੋਈ ਵੀ ਲੈ ਜਾਓ, 15 ਦਾ ਬਾਈ ਕਹਿੰਦਾ ਆਰਾਮ ਨਾਲ ਪਿਆ ਜੂ। ਸੀਲ ਸਾਊ ਬਹੁਤ ਆ, ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਸਾਰੀ ਵਲ ਢਿੱਲ ਕੱਢ ਕੇ ਸੂਗੀ। ਗੁਲਾਬੀ ਥਣ, ਹੱਥ ਦੀ ਚੁਆਈ ਵਾਲੇ ਲੈ ਚੱਲ ਬਾਈ। ਬੁੱਥੀ ਬਾਥੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ। ਕਾਲੇ ਕੇ ਪਿੰਡ 'ਚ ਵੀਡੀਓ ਬਣਾ ਰਹੇ ਆ ਤੇ ਘੋਲੀਓਂ ਆ ਵੱਛੀ ਲਈ ਆ ਬਾਈ ਨੇ। 16 ਕਿਲੋ ਦੁੱਧ ਉਹ ਕਹਿੰਦੇ ਅਸੀਂ ਚੋਇਆ, ਬਾਕੀ ਦੁੱਧ ਅੱਗੇ ਸੇਵਾ ਦਾ ਹੁੰਦਾ। 16 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਉਹ ਤਾਂ ਗਾਰੰਟੀ ਦਿੰਦੇ ਬਾਈ, ਕਹਿੰਦੇ ਸਾਡੀ ਗਾਰੰਟੀ ਹੈ 16 ਕਿਲੋ ਦੁੱਧ ਦੀ। ਮੋਟੇ ਮੋਟੇ ਥਣ ਹੈ, ਗੁਲਾਬੀ ਥਣ, ਝੋਲ ਝੂਲ ਬਹੁਤ ਆ। ਦੋਵਾਂ ਤਿੰਨਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਘਰੇਲੂ ਵੱਛੀ ਲਈ ਆ ਬਾਈ ਦੀ, ਨਜ਼ਾਰੇ ਦੇ ਦੂ। ਜਾਇਜ਼ ਜਿਹਾ ਭਾ।
ਬਾਈ ਇਹਦਾ ਮੁੱਲ ਵੀ 55 ਕਰਾ ਲਾ, 57 ਕਰਾ ਲਾ, 52 500 ਦੀ ਦੇਣੀ ਹੈ।
52.5 ਦੀ।
52.5।
ਲਓ ਜੀ, ਨਿੱਕਾ ਜਿਹਾ ਭਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ 1000 ਕੁ ਨਫੇ ਨਾਲ ਬਾਈ ਪਸ਼ੂ ਸੇਲ ਕਰ ਦਿੰਦਾ। ਮੁੱਲ 55, 57 ਜਿੰਨਾ ਮਰਜ਼ੀ ਕਰਾ ਲਓ, 52,500 ਦੀ ਦੇ ਦੇਣੀ ਆ। ਜਮਾਂ ਛੋਟਾ ਭਾ। ਮਾੜੀ ਤੋਂ ਮਾੜੀ ਲਿੱਸੀ ਮਰੀ ਹੰਭੀ ਫੰਡਰ ਮੱਝ 50-55 ਹਜ਼ਾਰ ਦੀ ਵਿਕ ਜਾਂਦੀ ਆ। ਤੇ ਮੁੱਲ ਕਿਹੜਾ? ਜਮਾਂ ਨਿੱਕਾ ਜਿਹਾ ਇੱਕ ਨੰਬਰ ਦਾ। ਦੋ ਨੰਬਰ ਤੇ ਆ ਜਾ।
ਸੂਣਾ ਬਾਈ, ਪਹਿਲੇ ਸੂਏ ਸੂਣਾ।
ਠੀਕ ਹੈ।
ਇਹ ਲੈ ਜੂਗੀ 2-4 ਦਿਨ, 4 ਦਿਨ ਤਾਂ ਤਰੀਕ ਮੁਤਾਬਕ ਹੀ ਰਹਿੰਦੇ ਆ।
4 ਦਿਨ।
ਠੰਡੀ ਸੀਲ ਪੂਰੀ ਆ ਬਾਈ, ਸਾਹੀਵਾਲ ਦਾ ਕ੍ਰੋਸ ਆ ਗਈ ਇਹ।
ਸਮਾਂ?
ਸਮਾਂ ਬਾਈ 3 ਤੋਂ 4 ਦਿਨ ਲਊਗੀ।
ਦੁੱਧ ਕਿੰਨਾ ਕੁ ਵੇਚ ਕੱਢ ਬਾਹਰ ਨੂੰ।
ਦੇ ਜੂਗੀ? 15 ਲੀਟਰ।
ਤਿੰਨਾਂ ਚਾਰਾਂ ਦਿਨਾਂ ਦੇ ਆਸੇ-ਪਾਸੇ ਬਾਈ ਕਹਿੰਦਾ ਸੂ ਪਊ। ਇਹ ਪਹਿਲਣ ਆ, ਜੇ ਕਿਸੇ ਨੇ ਪਹਿਲਣ ਲੈਣੀ ਤਾਂ 2 ਨੰਬਰ ਲੈ ਲਓ। ਜੇ ਕਿਸੇ ਨੇ ਜਰਸੀ ਲੈਣੀ ਫੁੱਲ ਚੰਗੀ ਬਦਾਮੀ ਰੰਗ ਦੀ ਤਸੱਲੀ ਵਾਲੀ, ਤਾਂ ਅਗਲਾ 1 ਨੰਬਰ ਲੈ ਲੇ, ਘੋਲੀਓਂ ਲਿਆਂਦੀ ਐ ਨੇ। 2 ਨੰਬਰ 15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੀ। ਵੱਛੀ ਇਹ ਵੀ ਰਾਜੀ ਪੂਰੀ ਆ, ਆੜਤੀਆਂ ਦੇ ਸਰਾਣੇ ਵਰਗੀ ਆ।
ਇਹ ਵੀ ਇੱਥੇ ਆਈ ਆ, ਫੂਲੇ ਵਾਲੇ ਆਈ ਆ ਇਹ ਬਾਈ।
ਅੱਛਾ, ਫੂਲੇ ਵਾਲੋਂ।
ਹਾਂ।
ਪੁਲ ਤੋਂ।
ਉਹ ਫੂਲੇ ਵਾਲੇ ਪੁਲ ਤੋਂ, ਹਾਂ। ਇਹ ਜੋੜਾ ਹੀ, ਇੱਕ ਉਹ ਮੋਟੀ ਬੈੜ ਖੜੀ ਆ ਨਾਲ ਜਿਹੜੀ ਤਿੰਨ ਵਿਖਾਵਾਂਗੇ।
ਠੀਕ ਆ। 2 ਨੰਬਰ ਤੇ 3 ਨੰਬਰ ਬਾਈ ਕਹਿੰਦਾ ਜੋੜਾ ਫੂਲੇ ਵਾਲੋਂ ਇੱਕੋ ਘਰੋਂ ਲਿਆ ਆ। ਘੋਲਗੀਏ ਦੇ ਨਾਲ ਹੀ ਫੂਲੇ ਵਾਲਾ, ਇੱਥੋਂ ਕਾਲੇ ਕਿਆਂ ਤੋਂ ਵੀ ਸਿੱਧੀ ਫੂਲੇ ਨੂੰ ਜਾਂਦੀ ਐ ਤਾਂ। ਰਾਜੀ ਬਹੁਤ ਹੈ।
ਹਾਂਜੀ, ਬਹੁਤ ਬਾਕੀ ਬਹੁਤ ਨੇ ਵੀ ਅਜੇ ਬਾਈ।
ਹਾਂ। ਸੀਲ ਸਾਊ ਇਹ ਵੀ ਬਹੁਤ ਆ। 15 ਪਿਆ ਜੇ, 16 ਪਿਆ ਜੇ, ਬਾਈ ਕਹਿੰਦਾ ਗਾਰੰਟੀ ਆ, ਖੁੱਲਾ ਪਿਆ ਜੂ। ਲੈ ਚੱਲ ਬਾਈ। ਪਹਿਲਾ ਸੂਆ, ਨਵਾਂ ਹਾਣ, ਲੇਟ ਵਰਗਾ ਦੁੱਧ ਹੋਊ ਇਹਦਾ ਵੀ ਜਮਾ। ਤੇ ਮੁੱਲ ਕਿਹੜੇ ਹੋਣੇ ਫੰਡਰ ਮੱਝਾਂ ਵਾਲੇ? ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਕਿਹਨੇ ਦੇਣੀਆਂ। ਜੇ ਕਿਸੇ ਨੇ ਘਰੇ ਰੱਖਣ ਨੂੰ ਲੈਣੀਆਂ ਨਾ, ਦੁੱਧ ਪੀਣ ਨੂੰ, ਪੂਰੀਆਂ ਚੰਗੀਆਂ ਵਹਿੜਾਂ। 2 ਨੰਬਰ, 3 ਨੰਬਰ, ਇਹ ਜੋੜਾ ਫੂਲੇ ਵਾਲੇ ਪਿੰਡ ਤੋਂ ਲਿਆ ਨਾ, ਨਾਲ ਹੀ ਪਿੰਡ ਆ ਫੂਲੇ ਵਾਲਾ। ਮੋਟੇ ਮੋਟੇ ਥਣ ਹੈ। ਕਿੰਨੇ ਦੀ ਬਾਈ?
ਇਹਦਾ ਬਾਈ ਮੁੱਲ ਇਹਦਾ ਵੀ ਕੋਈ 55 ਕਰਾ ਲੇ, 54 ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ, ਇਹ ਦੇ ਦਿਆਂਗੇ ਆਪਾਂ 49,500 ਦੀ।
49.5 ਦੀ?
49,500।
ਲਓ ਜੀ, ਇਹਦਾ ਤਾਂ ਉਦੋਂ ਵੀ ਮੁੱਲ ਘੱਟ, 49,500 ਦੀ ਦੇ ਦੇਣੀ ਆ। 15-16 ਕਿਲੋ ਦੁੱਧ ਪਿਆ ਜੀ। ਦੁੱਧ ਯਾਰ 14 ਮੰਨ ਕੇ ਸੌਦਾ ਕਰ ਲਿਓ, ਹੋਊਗਾ ਮੱਝ ਵਰਗਾ। ਭਾਵੇਂ 13 ਮੰਨ ਲਓ, ਭਾਵੇਂ 12 ਮੰਨ ਲਓ, 12 ਕਿਲੋ ਦੁੱਧ ਵਾਲੀ ਮੱਝ ਲੱਖ ਦੀ ਆਉਂਦੀ ਆ। ਬਾਈ ਤਾਂ ਕਹਿੰਦਾ 15-16 ਦੇਊ, ਉਹ ਤਾਂ ਮੈਂ ਤੁਹਾਨੂੰ ਕਹਿੰਦਾ ਕਿ ਘੱਟ ਤੋਂ ਘੱਟ ਭਾਵੇਂ 12 ਕਿਲੋ ਮੰਨ ਕੇ ਹੀ ਸੌਦਾ ਕਰ ਲਿਓ। 12 ਕਿਲੋ ਦੁੱਧ ਹੋਊ ਮੱਝ ਵਰਗਾ ਤੇ ਮੱਝ ਲੱਖ ਦੀ ਆਉਂਦੀ ਹੈ। ਤੇ ਮੁੱਲ ਕਿਹੜਾ? 49,500, ਅੱਖਾਂ ਮੀਚ ਕੇ ਲੈ ਜੇ ਭਾਵੇਂ ਅਗਲਾ। 3 ਨੰਬਰ ਤੇ ਆ ਜਾ।
ਇਹ ਵੀ ਪਹਿਲੇ ਸੂਏ ਸੂਣਾ ਬਾਈ ਇਹਨੇ ਵੀ।
ਇਹ ਵੀ ਪਹਿਲਣ ਆ?
ਹਾਂ, ਇਹ ਵੀ ਪਹਿਲਣ ਆ। ਇਹ ਵੀ ਠੰਡੀ ਸੀਲ ਪੂਰੀ ਆ ਵਹਿੜ ਮਾਰਜੀ। ਇਹ ਵੀ ਪਹਿਲਣ ਆ ਬਾਈ।
ਇਹ ਵੀ ਪਲੂਣ ਆ?
ਪਲੂਣੀ ਆ, ਹਾਂ।
ਸਮਾਂ?
ਸਮਾਂ ਬਾਈ ਇਹ ਵੀ ਲੈ ਜੂਗੀ 2 ਤੋਂ 4 ਦਿਨ।
2 ਤੋਂ 4 ਦਿਨ।
ਹਾਂ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਇਹ ਵੀ 15-16 ਲੀਟਰ ਖੁੱਲਾ ਪਿਆ ਜੂ।
15-16 ਲੀਟਰ।
ਹਾਂ, ਪਿਆ ਜੇ ਤਾਂ ਵੱਧ ਪਿਆ ਜੇ, 15-16 ਹੀ ਮੰਨ ਆਪਾਂ ਆਪਣੇ ਮਾਸ ਜਿਹੜੇ ਹਿਸਾਬ ਨਾਲ ਲਈ ਆ।
ਕੱਢ ਬਾਹਰ ਨੂੰ। 2 ਨੰਬਰ, 3 ਨੰਬਰ, ਇਹ ਜੋੜਾ ਇੱਕੋ ਘਰੋਂ ਲਿਆ ਫੂਲੇ ਵਾਲੇ ਪਿੰਡ, ਦੋਵੇਂ ਪਹਿਲਣਾ ਵਹਿੜਾਂ। ਮੋੜ ਲਾ ਬਾਈ। ਰਾਜੀ ਇਹ ਵੀ ਬਹੁਤ ਆ, ਕੱਦ ਵੱਡਾ ਹੀ ਆ। 16 ਕਿਲੋ ਦੁੱਧ ਮੰਨ ਕੇ ਬਾਈ ਕਹਿੰਦਾ ਅਗਲਾ ਇਹਦਾ ਸੌਦਾ ਕਰ ਲੇ। ਕਹਿਣ ਨੂੰ ਤਾਂ ਬਾਈ ਕਹਿੰਦਾ ਭਾਵੇਂ 20 ਕਿਲੋ ਕਹਿ ਦਈਏ, ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਆ ਤੇ ਰਾਜੀ ਆ। ਤੁਸੀਂ 16 ਕਿਲੋ ਮੰਨ ਕੇ ਸੌਦਾ ਕਰ ਲਿਓ। ਪੂਰੀ ਰਾਜੀ, ਗੋਲੇ ਵਰਗੀ ਰਾਜੀ ਹੈ। 2 ਨੰਬਰ ਵੀ ਫੁੱਲ ਹੀ ਆ ਤੇ ਰਾਜੀ ਆ 3 ਨੰਬਰ ਵੀ ਬਹੁਤ ਆ। ਮੋਟੇ ਮੋਟੇ ਥਣ ਆ, ਦੁੱਧ ਹੋਊ ਮੱਝਾਂ ਵਰਗਾ। ਇਹਦਾ ਮੁੱਲ ਜਾਇਜ਼ ਆ।
ਇਹਦਾ ਵੀ ਜਮਾ ਲੈਣ ਦੇਣੀ 49,500 ਹੀ ਬਾਈ।
ਚੱਕੋ ਜੀ, ਇਹ ਵੀ 49,500 ਰਾਜ।
ਮੁੱਲ ਇਹਦਾ ਵੀ 55 ਹੀ ਆ, ਜੇ ਤੋੜ ਫੋੜ ਕਰਨੀ ਫਿਰ 55 ਹੀ ਆ।
ਠੀਕ ਹੈ।
ਜਮਾ ਲੈਣ ਦੇਣ ਵਾਲੇ ਮੁੱਲ ਆਪਣੇ ਜਿਹੜੇ ਇਹ ਬਾਤ।
ਇਹ ਵੀ 49,500 ਦੀ ਸਾਹੀਵਾਲ ਨਸਲ ਦੀ ਪੂਰੀ ਰਾਜੀ ਚੰਗੇ ਦੁੱਧ ਵਾਲੀ ਵੱਛੀ। ਨਾੜਾਂ ਵੇਖੋ ਲੇਵੇ ਤੇ ਕਿੰਨੀਆਂ, ਗੁਲਾਬੀ ਥਣ। ਮੁੱਲ ਭਰਾਵੋ ਜਮਾਂ ਨਿੱਕੇ ਨਿੱਕੇ ਆ, ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀਆਂ ਇਦੂੰ ਘੱਟ ਮੁੱਲ ਤਾਂ ਤੁਹਾਨੂੰ ਵੀ ਪਤਾ ਕਿਹਨੇ ਦੇਣੀਆਂ। 30 30 35 35 ਹਜ਼ਾਰ ਦੀਆਂ ਤਾਂ ਤੋਕੜਾਂ ਮਿਲਦੀਆਂ 10-10 ਕਿਲੋ ਦੁੱਧ ਵਾਲੀਆਂ। ਅੱਗੇ ਆ ਜਾ ਲਾਸਟ ਤੇ ਬਾਈ।
ਇਹ ਦੂਜੇ ਸੂਏ ਸੂਣਾ ਵਹਿੜ ਨੇ ਬਾਈ।
ਦੂਜਣ।
ਹਾਂ, ਇਹਨੇ ਪਿਛਲੇ ਸੂਏ ਦੁੱਧ ਪਿਆ ਬਾਈ 18 ਲੀਟਰ।
18 ਲੀਟਰ।
ਤੇ 18 ਮੰਨ ਕੇ ਆਪਾਂ ਲਈ ਆ, ਬਾਕੀ ਦੁੱਧ ਪਲੱਸ ਪਿਆ ਜੇ, ਪਲੱਸ ਪਿਆ ਜੇ 18।
ਸਮਾਂ
ਸਮਾਂ ਬਾਈ ਲੈ ਜੂਗੀ ਇਹ 5 ਤੋਂ 7 ਦਿਨ।
5-7 ਦਿਨਾਂ ਦੇ ਆਸੇ-ਪਾਸੇ ਬਾਈ ਕਹਿੰਦਾ ਇਹ ਸੂ ਪੂਗੀ। ਦੂਜੇ ਸੂਏ ਇਹ ਸੂੰਦੀ ਆ। ਦੁੱਧ 18 ਕਿਲੋ ਦਿੱਤਾ, 18 ਹੀ ਮੰਨ ਕੇ ਕੋਈ ਵੀ ਸੌਦਾ ਕਰ ਲੇ ਬਾਈ ਕਹਿੰਦਾ। ਕੱਦ ਵੱਡਾ ਹੀ ਆ, ਬਾਕੀ ਤੁਸੀਂ ਵੇਖ ਹੀ ਰਹੇ ਆ। ਮਲ ਢਿੱਲਾਂ ਬਾਕੀ ਆ ਕਾਫੀ ਹਜੇ, ਬਾਕੀ ਦਿਨ 5-7 ਲੈ ਜਾਣੇ ਆ। ਜਰਸੀ ਬਰੀਡ, ਵੱਡੀ ਵੈੜ। ਨਗ ਭਰਾਵੋ 1 ਨੰਬਰ ਲੈ ਲਓ, ਭਾਵੇਂ 2 ਨੰਬਰ ਲੈ ਲਓ, ਭਾਵੇਂ 3 ਨੰਬਰ ਲੈ ਲਓ, ਭਾਵੇਂ 4 ਨੰਬਰ ਲੈ ਲਓ, ਵੈੜ ਜਿਹੜੀ ਮਰਜ਼ੀ ਲੈ ਲਓ। ਫੈਟ ਫੂਡ ਚਾਰਾਂ ਵੈੜਾਂ ਦੀ ਵਧੀਆ ਹੋਊਗੀ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਅਮਰੀਕਨ ਹੈ ਨਹੀਂ ਜਾਂ ਅਮਰੀਕਨ ਕ੍ਰਾਸ ਹੈ ਨਹੀਂ, ਸਾਰੀਆਂ ਵੈੜਾਂ ਪੂਰੀਆਂ ਚੰਗੀਆਂ, ਥਣ ਵੀ ਫੁੱਲ ਹੀ ਚੰਗੇ ਆ। ਦੁੱਧ 18 ਕਿਲੋ ਦਿੱਤਾ, 18 ਹੀ ਮੰਨ ਕੇ ਸੌਦਾ ਕਰ ਲਿਆ ਅਗਲਾ। ਕਿੰਨੇ ਦੀ ਬਾਈ?
ਇਹਦਾ ਕੋਈ ਮੁੱਲ ਬਾਈ 65 ਕਰਾ ਲੇ, 60 ਕਰਾ ਲੇ, ਜਿੰਨਾ ਮਰਜ਼ੀ ਕਰਾ, 59,500 ਦੀ ਦੇਣੀ ਹੈ ਬਾਈ।
59,500 ਦੀ। ਮੁੱਲ 65 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ। ਅੱਜ ਦੀ ਵੀਡੀਓ ਦੇ ਵਿੱਚ ਬਿਲਕੁਲ ਛੋਟੇ ਛੋਟੇ ਭਾਅ ਦੀਆਂ ਚਾਰ ਸੋਹਣੀਆਂ ਵਹਿੜਾਂ। ਗਰਮੀ ਦੇ ਦਿਨ ਆ, ਗਰਮੀ ਫੁੱਲ ਹੀ ਆ ਤੇ ਗਰਮੀ ਭੋਰਾ ਨਹੀਂ ਮਨਾਉਣੀ ਆ। ਤੁਸੀਂ ਵੇਖ ਹੀ ਰਹੇ ਆ, ਸ਼ੈੱਡ ਦੇ ਥੱਲੇ ਆ ਟੀਨਾ, ਟੀਨਾ ਦਾ ਸੇਕ ਮਾਰਦਾ, ਟੀਨਾ ਥੱਲੇ ਫੁੱਲ ਤੇ, ਪਰ ਇਹ ਨਾਗੀ ਗਰਮੀ ਰਹਿਤ ਆ, ਵਧੀਆ ਗਰਮੀਓਂ ਗਰਮੀ ਖੁੱਲਾ ਦੁੱਧ ਪਿਆ ਦੇਣੀ ਆ। ਆਪਾਂ ਟੀਨਾ ਪਾ ਤਾਂ ਲੈਨੇ, ਪਰ ਇਹ ਤਪਦੀਆਂ ਬਹੁਤ ਆ, ਤੁਹਾਨੂੰ ਵੀ ਪਤਾ ਹੀ ਆ। ਬਾਕੀ ਉਦੋਂ ਛੇਤੀ ਮਾਰੇ ਅਗਲਾ ਪਾ ਲੈਂਦਾ, ਤੇ ਜੇ ਇਹਦੇ ਥੱਲੇ ਅਮਰੀਕਣਾ ਹੋਣ ਤਾਂ ਬੁਰਾ ਹਾਲ ਹੋ ਜੇ ਉਹਨਾਂ ਦਾ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।